ਅਸਾਂ ਹੁਣ ਪਰਤ ਕੇ ਘਰ ਨਹੀਂ ਜਾਵਾਂਗੇ, ਅੱਜ ਤੋਂ ਬਾਅਦ ਇਹ ਤਨ ਤੇਰਾ ਹੈ, ਜਿੱਥੇ ਵੀ ਲੋੜ ਪਈ ਇਸ ਨੂੰ ਭੰਨ ਦੇਈਂ। ਆਖੋ ਸਤਨਾਮ। ਤੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਲਲਕਾਰ ਤੇ ਪਹਿਲਾਂ ਤੇਗ ਫੜੀ। ਆਪਾਂ ਗੱਲ ਕਰ ਰਹੇ ਹਾਂ ਜਿਨ੍ਹਾਂ ਤੇਗ ਵਾਹੀ, ਤੇ ਉਸ ਵੇਲੇ ਦੇ ਦੋ ਢਾਡੀ ਨਾਲ ਲੈ ਕੇ ਆਏ, ਭਾਈ ਨੱਥਾ ਤੇ ਭਾਈ ਅਬਦੁੱਲਾ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਕਿਰਪਾਨਾਂ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਨਾਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਬਾਬੇ ਬੁੱਢੇ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਸ਼ਸਤਰ ਵਿੱਦਿਆ ਸਿਖਾਈ। ਦੋ ਕਿਰਪਾਨਾਂ ਹਨ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਕਈ ਸਾਡੇ ਲੋਕ ਸਵਾਲ ਕਰਦੇ ਹਨ ਕਿ ਕਿਰਪਾਨ ਭੇਟ ਕਿਉਂ ਕਰਦੇ ਹਨ? ਤੇ ਇੱਕ ਕਿਰਪਾਨ ਮੀਰੀ ਦੀ ਨਹੀਂ, ਇਹ ਕਿਰਪਾਨ ਪੀਰੀ ਦੀ ਹੈ। ਪੀਰੀ ਦਾ ਸੰਬੰਧ ਰੂਹਾਨੀਅਤ ਨਾਲ ਹੈ, ਰੂਹਾਨੀਅਤ ਦਾ ਸੰਬੰਧ ਸ਼ਬਦ ਨਾਲ ਹੈ। ਤੇ ਜਦੋਂ ਦੇਗ ਨੂੰ ਕਿਰਪਾਨ ਭੇਟ ਕੀਤੀ ਜਾਂਦੀ ਹੈ, ਉਦੋਂ ਪੀਰੀ ਦੀ ਤਲਵਾਰ ਭੇਟ ਕੀਤੀ ਜਾਂਦੀ ਹੈ। ਤੇ ਦੋ ਕਿਰਪਾਨਾਂ ਪਾਈਆਂ ਨੱਥਾ ਤੇ ਅਬਦੁੱਲਾ, ਦੋਨੋਂ ਭਰਾ, ਇੱਕ ਸਾਰੰਗੀ ਫੜੀ ਤੇ ਇੱਕ ਨੇ ਢੱਡ ਫੜੀ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਦੀਆਂ ਦੋ ਕਿਰਪਾਨਾਂ ਪਾਈਆਂ ਦੇਖ ਕੇ ਉਹਨਾਂ ਨੇ ਮੁਖਾਤਬ ਕੀਤਾ ਕਿ ਹਿੰਦੁਸਤਾਨ ਦੇ ਤਖਤ ਦੇ ਮਾਲਕ ਨੂੰ ਤੇਰਾ ਇਹ ਸ਼ਬਦ ਵਰਤੇ। ਉਹਨਾਂ ਨੇ ਵਾਰ ਗਾਈ ਉਸ ਸਮੇਂ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਬਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਕੀਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਫਕੀਰ ਦੀ, ਨਾਲ ਸਿਪਾਹੀ ਨੀਨ ਨਾਲ, ਮਾਰ ਦੁਸ਼ਟਾਂ ਕਰੇ ਤੰਗੀਰ ਦੀ। ਪੱਗ ਤੇਰੀ ਕੀ ਜਹਾਂਗੀਰ ਦੀ। ਅਖੀਰ ਵਿੱਚ ਇਹ ਕਹਿ ਦਿੱਤਾ, ਦੋ ਕਿਰਪਾਨਾਂ ਦੀ ਪਹਿਲੀ ਵਾਰ ਨੱਥੇ ਤੇ ਅਬਦੁੱਲੇ ਨੇ ਗਾਈ ਤੇ ਉਹਨਾਂ ਨੇ ਤੇਗ ਵਾਹੁਣ ਦੀ ਗੱਲ ਕੀਤੀ।
ਤੇ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਕਿਰਪਾਨਾਂ ਪਾਈਆਂ। ਤੇ ਅੱਜ ਵੀ ਅਸੀਂ ਕਹਿੰਦੇ ਹਾਂ ਕਿ ਸ਼ਸਤਰ ਧਾਰਨ ਕਰਨੇ ਜ਼ਰੂਰੀ ਹਨ। ਹਿੰਦੁਸਤਾਨ ਦੀ ਧਰਤੀ ਨੇ ਸਿਧਾਂਤ ਦਿੱਤਾ ਹੈ, ਐਸਾ ਪਰਮੋ ਧਰਮਾ। ਸਿਆਣੇ ਵਿਦਵਾਨ ਕਹਿੰਦੇ ਹਨ, ਜਿਸ ਦਿਨ ਲੋੜ ਪੈਂਦੀ ਹੈ ਸ਼ਸਤਰ ਦੀ, ਉਸ ਦਿਨ ਇਸ ਦੀ ਵਰਤੋਂ ਨਾਲ ਕੋਈ ਵੀ ਬਾਬੇ ਨਾਨਕ ਦੇ ਘਰ ਦੀ ਫੁਲਵਾੜੀ ਨੂੰ ਉਜਾੜ ਨਹੀਂ ਸਕੇਗਾ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਲੜੀਆਂ ਤੇ ਭਾਈ ਬੱਲੂ ਜੀ ਤੇ ਭਾਈ ਮਨੀ ਜੀ ਅੰਮ੍ਰਿਤਸਰ ਵਿੱਚ ਸ਼ਹੀਦ ਹੋਏ ਹਨ। ਤੇ ਮੇਰੇ ਗੁਰੂ ਹਰਗੋਬਿੰਦ ਸਾਹਿਬ ਨੇ ਹੱਥੀਂ ਉਸ ਦਾ ਸੰਸਕਾਰ ਕਰਦੇ ਹਨ। ਤੇ ਭਾਈ ਮੋਹਨ ਜੀ ਸ਼ਹੀਦ ਹੋਏ ਹਨ ਤੇ ਭਾਈ ਗੋਪਾਲ ਜੀ ਸ਼ਹੀਦ ਹੋਏ ਹਨ, ਅਨੇਕਾਂ ਸਿੱਖ ਸ਼ਹੀਦ ਹੋਏ ਹਨ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਚਾਰੇ ਜੰਗਾਂ ਵਿੱਚ ਲੜਨ ਵਾਲਿਆਂ ਨੂੰ ਸੀਨੇ ਨਾਲ ਲਾਇਆ ਤੇ ਆਪ ਅਰਦਾਸ ਕਰਕੇ ਕਿਹਾ, ਹੇ ਮੇਰੇ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੇ ਤੇਰੇ ਬਾਗ ਦੀ ਹਿਫਾਜ਼ਤ ਲਈ ਤੇਗ ਵਾਹੀ, ਕਿਰਪਾ ਕਰਕੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੀਂ। ਤੇ ਪਹਿਲਾਂ ਉਹਨਾਂ ਨੇ ਸਿਮਰਿਆ ਕਿ ਜਿਨ੍ਹਾਂ ਨੇ ਤੇਗ ਵਾਹੀ। ਆਪ ਨੂੰ ਪਤਾ ਹੋਵੇ ਕਿ ਇਹਨਾਂ ਗੁਰੂ ਦਾ ਨਾਮ ਹੀ ਸਮਰੱਥ ਗੁਰੂ ਰਾਮਦਾਸ ਹੈ। ਤੇ ਸਮਰੱਥ ਰਾਮਦਾਸ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲੇ ਗਲਵਾੜ ਦੇ ਇਲਾਕੇ ਵਿੱਚ, ਤੇ ਸਤਿਗੁਰੂ ਨੇ ਦੋ ਕਿਰਪਾਨਾਂ ਪਾਈਆਂ ਸਨ। ਤੇ ਇਸ ਨੇ ਸਵਾਲ ਕੀਤਾ ਕਿ हमने तो यह सुना था कि गुरु नानक साहब का एक त्यागी साधु थे और आप जी गृहस्थी भी है। ਇੱਕ ਸਾਧੂ ਮਿਲਿਆ ਤੇ ਗੁਰੂ ਹੋ, ਆਪ ਸ਼ਸਤਰਧਾਰੀ ਵੀ ਹੋ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਦੀ ਭਾਸ਼ਾ ਵਿੱਚ ਉੱਤਰ ਦਿੱਤਾ। ਕਹਿਣ ਲੱਗੇ ਕਿ ਗੁਰੂ ਨਾਨਕ ਨੇ ਮਾਇਆ ਤਿਆਗੀ ਥੀ, ਦੁਨੀਆ ਨਹੀਂ ਤਿਆਗੀ। ਉਹ ਕਹਿੰਦਾ ਹੈ, ਮੈਂ ਸਮਝਿਆ ਨਹੀਂ। ਗੁਰੂ ਜੀ ਕਹਿੰਦੇ ਹਨ ਕਿ ਦੁਨੀਆ ਨੂੰ ਛੱਡ ਕੇ ਨਹੀਂ ਗਏ, ਦੁਨੀਆ ਦੇ ਦੁੱਖ ਤੇ ਸੁੱਖ, ਆਪਣੀ ਦੁੱਖ ਤੇ ਸੁੱਖ ਵਿੱਚ ਸਾਂਝ ਪਾਈ।
ਤੇ ਪਿਆਰਿਓ, ਉਹਨਾਂ ਨੇ ਸ਼ਬਦ ਵਰਤਿਆ, ਜ਼ਾਹਰਾ ਹਮਾਰੇ ਪਾਸ ਮੀਰੀ ਹੈ ਔਰ ਬਾਤਨ ਹਮਾਰੇ ਪਾਸ ਪੀਰੀ ਹੈ। ਬਾਤਨ ਦਾ ਅਰਥ ਹੁੰਦਾ ਹੈ ਗੱਲਾਂ ਕਰਨਾ। ਇਸ ਦਾ ਅਰਥ ਕਰਾਂਗੇ ਕਿ ਜ਼ਾਹਰਾ ਤੌਰ ਤੇ ਅਸੀਂ ਅਮੀਰ ਦਿਸਦੇ ਹਾਂ, ਪਰ ਗੱਲਾਂ ਨਾਲ ਅਸੀਂ ਫਕੀਰ ਦਿਸਦੇ ਹਾਂ। ਇੱਥੇ ਬਾਤਨ ਦਾ ਸ਼ਬਦ ਅਰਬੀ ਦਾ ਹੈ। ਬਾਤਨ ਦਾ ਅਰਥ ਹੁੰਦਾ ਹੈ ਗੁਪਤ। ਤੇ ਕਹਿਣ ਲੱਗੇ, ਜ਼ਾਹਰਾ ਤੌਰ ਤੇ ਅਸੀਂ ਅਮੀਰ ਹਾਂ, ਪਰ ਸਾਡੇ ਅੰਦਰ ਫਕੀਰੀ ਤੋਂ ਬਿਨਾਂ ਕੁਝ ਵੀ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਹਨ ਕਿ ਜਿਹੜੇ ਸ਼ਸਤਰ ਹਨ ਅਸੀਂ ਪਾਏ ਹਨ, ਜੇ ਮਜਲੂਮ ਕੀ ਰੱਖਿਆ ਔਰ ਜੁਰਮਾਨੇ ਕੀ ਭਖਿਆ, ਇਹ ਸ਼ਬਦ ਵਰਤੇ ਕਿ ਮਜਲੂਮ ਦੀ ਰਾਖੀ ਲਈ ਤੇਗ ਫੜੀ ਹੈ ਤੇ ਕੋਈ ਜੁਰਮਾਨਾ ਚੜ੍ਹ ਕੇ ਆਵੇ, ਉਸ ਨੂੰ ਮੂੰਹ ਬੰਦ ਕਰਨ ਲਈ ਅਸੀਂ ਇਹ ਕਿਰਪਾਨ ਫੜੀ ਹੈ। ਸਮਾਂ ਆਇਆ, ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇਗ ਵਾਹੀ। ਉਹਨਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ, ਜੋ ਪਹਿਲਾ ਨਾਮ ਸੀ, ਉਹ ਤਿਆਗ ਮੱਲ। ਕਿ ਇੰਨੀ ਤੇਗ ਵਾਹੀ, ਪਹਿਲਾ ਨਾਮ ਸੀ ਤਿਆਗ ਮੱਲ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਹੱਥੀਂ ਦੇਖਦੇ ਨੇ, ਕਰਤਾਰਪੁਰ ਦੀ ਜੰਗ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇੰਨੇ ਜ਼ੋਰ ਨਾਲ ਲੜੇ, ਇੰਨੀ ਤੇਗ ਵਾਹੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਖਣ ਲੱਗੇ, ਪੁੱਤਰ, ਤੂੰ ਤਿਆਗ ਮੱਲ ਨਹੀਂ, ਤੂੰ ਤੇ ਤੇਗ ਬਹਾਦਰ ਹੈ। ਆਖੋ ਸਤਨਾਮ। ਤੂੰ ਤੇਗ ਬਹਾਦਰ ਹੈ, ਤੂੰ ਤੇਗ ਦਾ ਧਨੀ ਹੈ। ਮਨੌਤ ਹੈ ਕਿ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖਿਤਾਬ ਦਿੱਤਾ, ਤਿਆਗ ਮੱਲ ਨਹੀਂ, ਮੇਰਾ ਪੁੱਤਰ ਤੇਗ ਬਹਾਦਰ ਹੈ। ਇੱਕ ਵਿਦਵਾਨ ਨੇ ਤੇਗ ਦੇ ਅਰਥ ਬੜੇ ਸੋਹਣੇ ਕੀਤੇ ਹਨ ਕਿ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ ਗਏ, ਸ਼ਹਾਦਤ ਵਾਲਾ ਦਿਨ ਆ ਗਿਆ। ਤਿਆਗ ਮੱਲ ਤੇ ਤੇਗ ਬਹਾਦਰ ਵੀ ਹਨ, ਤੇ ਤਿਆਗ ਮੱਲ ਇੰਨੇ ਹਨ ਕਿ ਜੇ ਲੋੜ ਪਵੇ, ਜੇ ਘਰ ਕੋਈ ਕਹੇ ਕਿ ਤੁਸੀਂ ਬਕਾਲੇ ਦੀ ਧਰਤੀ ਨੂੰ ਤਿਆਗ ਦੇਵੋ ਤੇ ਅਸੀਂ ਸਤਿਗੁਰੂ ਬਣਨਾ ਹੈ, ਤਾਂ ਸਤਿਗੁਰ ਬਚਨ ਮੰਨ ਕੇ ਕਹਿਣ ਦੇਣ, ਲੋੜ ਪਵੇ ਕਿ ਦੌਲਤ ਵੀ ਤਿਆਗ ਦੇਣੀ ਹੈ, ਲੋੜ ਪਵੇ ਤੇ ਪਿਆਰ ਮੋਹ ਵੀ ਤਿਆਗ ਦੇਣਾ ਹੈ, ਜੇ ਲੋੜ ਪਵੇ ਹੱਥ ਵਿੱਚ ਤੇਗ ਵੀ ਫੜਨੀ ਹੈ, ਤੇਗ ਵੀ ਚਲਾਉਣੀ ਹੈ। ਤੇ ਤੇਗ ਬਹਾਦਰ ਹਨ। ਜੇਕਰ ਕੋਈ ਬਾਹਰੋਂ ਇਹਨਾਂ ਉੱਪਰ ਤੇਗ ਚਲਾਉਣ ਲਈ ਆਉਣ ਦਾ ਜਰਨ ਵੀ ਜਰੇ, ਕੋਈ ਪਲਾਨ ਵੀ ਬਣਾਵੇ, ਉਹ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ। ਧੀਰ ਮੱਲੀਆਂ ਨੇ ਗੋਲੀ ਚਲਾਈ ਸੀ ਨਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ। ਤਿਆਗ ਵੀ ਇੰਨਾ ਕਿ ਕੋਈ ਕਹਿ ਦੇਵੇ ਕਿ ਸੀਸ ਦੇ ਦਿਓ ਆਪਣਾ, ਤੇ ਛੱਡ ਕੇ ਦਿੱਲੀ ਵੱਲ ਤੁਰ ਪਏ। ਸਭ ਕੁਝ ਤਿਆਗ ਦਿੱਤਾ, ਕੋਈ ਪੁੱਤਰ ਦਾ ਮੋਹ ਨਹੀਂ ਕੀਤਾ, ਕੋਈ ਘਰ ਦਾ ਮੋਹ ਨਹੀਂ ਕੀਤਾ। ਪਿਆਰਿਓ, ਸਭ ਕੁਝ ਛੱਡ ਕੇ ਸ਼ਹੀਦ ਹੋਣ ਲਈ ਤੁਰ ਪਏ। ਤਿਆਗ ਵੀ ਇੰਨਾ ਤੇ ਤੇਗ ਬਹਾਦਰ ਵੀ ਇੰਨੇ। ਤੇ ਗੁਰੂ ਤੇਗ ਬਹਾਦਰ ਬੈਠੇ ਹਨ ਚਾਂਦਨੀ ਚੌਂਕ ਵਿੱਚ। ਜਲਾਦ ਨੇ ਤੇਗ ਤਿੱਖੀ ਕੀਤੀ ਤੇ ਜਦੋਂ ਤੇਗ ਤਿੱਖੀ ਕਰ ਲਈ ਤੇ ਸਾਹਿਬ ਨੇ ਸਾਹਮਣੇ ਚਮਕਦੀ ਤੇਗ ਲੈ ਕੇ ਆਇਆ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹਨ, ਐ ਜਲਾਦ, ਮਤ ਸਮਝੀਂ ਕਿ ਤੇਰੀ ਚਮਕਦੀ ਤੇਗ ਦੇਖ ਕੇ ਮੈਂ ਆਪਣਾ ਅਸੂਲ ਛੱਡ ਦਿਆਂਗਾ। ਕਹਿਣ ਲੱਗੇ ਕਿ ਔਰੰਗਜ਼ੇਬ ਨੂੰ ਕਹਿ ਦੇਈਂ, ਜੇ ਉਹ ਤੇਗ ਲੈ ਕੇ ਆਇਆ ਹੈ ਤਾਂ ਮੈਂ ਤੇਗ ਬਹਾਦਰ ਹਾਂ, ਮੈਂ ਚਲਾਉਣ ਲੱਗਿਆਂ ਵੀ ਜਿੱਤ ਜਾਂਦਾ ਹਾਂ ਤੇ ਮੈਂ ਤੇਗ ਖਾਣ ਲੱਗਿਆਂ ਵੀ ਜਿੱਤ ਜਾਵਾਂਗਾ। ਤੇ ਪਿਆਰਿਓ, ਕਵੀ ਕਹਿਣ ਲੱਗਾ, ਸਾਹਿਬ ਨੇ ਸ਼ਬਦ ਵਰਤੇ, ਮੈਂ ਹਾਂ ਤੇਗ, ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋਗ ਨੀ ਪਰਖ ਲੈ 100 ਤੇਗਾਂ। ਉਦੋਂ ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਨੇ ਪਹਿਨੀਆਂ ਦੋ ਤੇਗਾਂ। ਗੁਰੂ ਹਰਗੋਬਿੰਦ ਸਾਹਿਬ ਨੇ, ਮੇਰੇ ਬਾਪੂ ਨੇ ਦੋ ਤੇਗਾਂ ਪਹਿਨੀਆਂ ਸਨ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖਾਂਗਾ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਮੇਰੇ ਪੁੱਤਰ ਨੇ ਉਹ ਤੇਗਾਂ ਵਾਹੁਣੀਆਂ ਨੇ, ਮੇਰੇ ਪੁੱਤਰ ਨੇ, ਮੇਰੇ ਪੋਤਰਿਆਂ ਨੇ, ਜਿਹੜਾ ਅੱਜ ਤੱਕ ਕੋਈ ਵਾਹ ਨਹੀਂ ਸਕਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਵੀ ਵੇਖਾਂਗਾ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਤੇ ਗੁਰਮੁਖੋ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ। ਗੁਰੂ ਕਲਗੀਧਰ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਨ ਤੇ ਉਹਨਾਂ ਨੇ ਆਪਣੀ ਮਿਆਨ ਵਿੱਚੋਂ ਤੇਗ ਕੱਢੀ। ਤੇਗ ਨਾਲ ਪੰਜ ਸਿਰਾਂ ਦੀ ਮੰਗ ਕੀਤੀ ਤੇ ਪੰਜਾਂ ਸਿਰਾਂ ਤੋਂ ਬਾਅਦ ਪੰਜ ਪਿਆਰਿਆਂ ਦਾ ਜਨਮ ਹੋਇਆ। ਪੰਜ ਪਿਆਰਿਆਂ ਤੋਂ ਬਾਅਦ ਇੱਕ ਲੜੀ ਸ਼ੁਰੂ ਹੋ ਗਈ ਜਿਨ੍ਹਾਂ ਨੇ ਤੇਗ ਵਾਹੀ। ਗੁਰੂ ਕਲਗੀਧਰ ਜੀ ਕਹਿੰਦੇ ਹਨ ਕਿ ਜਿਨ੍ਹਾਂ ਸ਼ਸਤਰ ਤੋਂ ਬਿਨਾਂ, ਕੇਸ ਤੋਂ ਬਿਨਾਂ ਬੰਦਾ ਇੱਕ ਭੇਡ ਦੀ ਤਰ੍ਹਾਂ ਹੈ, ਜਿੱਥੇ ਮਰਜ਼ੀ ਇਸ ਨੂੰ ਕੰਨ ਫੜ ਕੇ ਲੈ ਜਾਓ। ਕਹਿਣ ਲੱਗੇ, ਮੇਰੀ ਆਗਿਆ ਨੂੰ ਧਿਆਨ ਨਾਲ ਸੁਣੋ, ਜਿਸ ਨੇ ਅੱਜ ਤੋਂ ਬਾਅਦ ਸਾਡੇ ਦਰਸ਼ਨਾਂ ਲਈ ਆਉਣਾ ਹੈ, ਉਹ ਸ਼ਸਤਰ ਤੇ ਕੇਸ ਤੋਂ ਬਿਨਾਂ ਨਾ ਆਵੇ। ਸ਼ਸਤਰ ਵੀ ਰੱਖੇ ਤੇ ਕੇਸਾਂ ਧਾਰੀ ਵੀ ਹੋਵੇ। ਤੇ ਪਹਿਲੀ ਤੇਗ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵਾਹੀ। ਗੁਰੂ ਕਲਗੀਧਰ ਸਾਹਿਬ ਦੇ ਵੇਲੇ ਪਹਿਲੀ ਤੇਗ ਭਗਾਨੀ ਦੇ ਯੁੱਧ, ਭਗਾਨੀ ਦੇ ਜੰਗ ਵਿੱਚ ਵਾਹੀ। ਤੇ ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਜਿਨ੍ਹਾਂ ਨੂੰ ਚੇਤੇ ਕਰਦੇ ਹਾਂ, ਜਿਨ੍ਹਾਂ ਨੇ ਰੱਜ ਕੇ ਤੇਗ ਵਾਹੀ, ਭਾਈ ਬਚਿੱਤਰ ਸਿੰਘ, ਭਾਈ ਊਦੇ ਸਿੰਘ, ਭਾਈ ਆਲਕ ਸਿੰਘ, ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ, ਇਹ ਅਨੇਕਾਂ ਸਿੰਘ ਸ਼ਹੀਦ ਹੋਏ ਜਿਨ੍ਹਾਂ ਨੇ ਚਮਕੌਰ ਸਾਹਿਬ ਦੀ ਧਰਤੀ ਤੇ ਤੇਗ ਵਾਹੀ। ਤੇ ਦਮਦਮਾ ਸਾਹਿਬ ਜਾਣ ਤੋਂ ਪਹਿਲਾਂ ਹਜ਼ੂਰ ਨੇ ਮੁਕਤਸਰ ਸਾਹਿਬ ਦੀ ਜੰਗ ਲੜਿਆ। ਖਿਦਰਾਣੇ ਦੀ ਢਾਬ ਤੇ ਉਹਨਾਂ ਨੂੰ ਚੇਤੇ ਕਰਦੇ ਹਾਂ ਜਿਨ੍ਹਾਂ ਨੇ ਕਲਗੀਧਰ ਦੀ ਖਾਤਰ ਰੱਜ ਕੇ ਤੇਗ ਵਾਹੀ। ਤੇ ਪਿਆਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੀ ਕਿਰਪਾ ਨਾਲ ਬਹਾਦਰ ਸ਼ਾਹ ਨੂੰ ਰਾਜ ਦਿਵਾਇਆ ਹੈ। ਤੇ ਬਹਾਦਰ ਸ਼ਾਹ ਨੇ ਪਾਤਸ਼ਾਹ ਨੂੰ ਸਵਾਲ ਕੀਤਾ ਕਿ ਤੁਹਾਡੇ ਕੋਲ ਕਰਾਮਾਤ ਕੀ ਹੈ? ਗੁਰੂ ਕਲਗੀਧਰ ਨੇ ਕਿਹਾ ਕਿ ਛੱਡ ਪਰਾਂ, ਤੂੰ ਕਰਾਮਾਤ ਤੋਂ ਕੀ ਲੈਣਾ ਹੈ? ਖਹਿੜੇ ਪੈ ਗਿਆ, ਕਹਿੰਦਾ ਜੀ ਕਰਾਮਾਤ ਦੱਸੋ, ਕਿਹੜੀ ਕਰਾਮਾਤ ਹੈ? ਸਾਹਿਬ ਨੇ ਇੱਕੋ ਦਮ ਗਾਤਰੇ ਵਿੱਚੋਂ ਕਿਰਪਾਨ ਕੱਢ ਕੇ ਮੁੱਠੇ ਤੇ ਹੱਥ ਪਾਇਆ ਤੇ ਖਿੱਚ ਕੇ ਕਹਿਣ ਲੱਗੇ, ਕਿਰਪਾਨ ਹੀ ਸਾਡੀ ਕਰਾਮਾਤ ਹੈ। ਤੇ ਡਰ ਗਿਆ, ਕਹਿੰਦਾ ਹੈ ਕਿਉਂ? ਕਹਿਣ ਲੱਗੇ, ਇਸੇ ਕਿਰਪਾਨ ਨਾਲ ਤੇਰੇ ਭਰਾ ਨੂੰ ਵੱਢ ਕੇ ਤੈਨੂੰ ਤਖਤ ਦਵਾਇਆ ਹੈ ਤੇ ਤੈਨੂੰ ਵੱਢ ਕੇ ਕਿਸੇ ਹੋਰ ਨੂੰ ਤਖਤ ਤੇ ਬਿਠਾ ਸਕਦੇ ਹਾਂ। ਉਹ ਕਹਿੰਦਾ ਹੈ ਫਕੀਰ ਹੋ ਕੇ ਇੰਨੇ ਗੁੱਸੇ ਵਿੱਚ। ਉੱਥੇ ਮੇਰੇ ਦਾਤੇ ਨੇ ਕਿਹਾ ਕਿ ਇਹ ਕਿਰਪਾਨ ਹੈ, ਇਹ ਤੇਰੀ ਕਿਰਪਾਨ ਉੱਠਦੀ ਹੈ ਗੁੱਸੇ ਵਿੱਚ ਤੇ ਸਿੱਖ ਦੀ ਕਿਰਪਾਨ ਉੱਠਦੀ ਹੈ ਕਰੁਣਾ ਵਿੱਚ। ਤੇਰੀ ਕਿਰਪਾਨ ਦੇ ਪਿੱਛੇ ਦੁਨੀਆ ਦੀਆਂ ਅਨੇਕਾਂ ਖਵਾਹਿਸ਼ਾਂ ਹਨ, ਪਰ ਸਾਡੀ ਕਿਰਪਾਨ ਦੇ ਪਿੱਛੇ ਦੁਨੀਆ ਦੇ ਸੁੱਖ ਹਨ। ਇਹ ਫਰਕ ਹੈ। ਬਹਾਦਰ ਸ਼ਾਹ ਝੁਕਿਆ ਹੈ ਤੇ ਸਮਾਂ ਲੰਘਿਆ, ਬਾਬਾ ਬੰਦਾ ਸਿੰਘ ਬਹਾਦਰ ਆਇਆ ਹੈ। ਪਿਆਰਿਓ, ਇਹਨੂੰ ਕਿਹਾ ਸੀ ਗੁਰੂ ਕਲਗੀਧਰ ਪਾਤਸ਼ਾਹ ਨੇ ਕਿ ਤੈਨੂੰ ਰਾਜ ਦਵਾਇਆ, ਤੈਨੂੰ ਤਖਤ ਦਵਾਇਆ ਹੈ, ਹੁਣ ਸਾਡੇ ਹਵਾਲੇ ਉਹ ਬੰਦੇ ਕਰ ਦੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਜ਼ਾਲਮਾਂ ਨੇ। ਤੇ ਜਦੋਂ ਤਖਤ ਉੱਪਰ ਬੈਠ ਗਿਆ ਨਾ ਬਹਾਦਰ ਸ਼ਾਹ, ਕਹਿਣ ਲੱਗਿਆ ਜੀ ਹਜੇ ਕੁਝ ਠਹਿਰ ਜੋ, ਮੈਨੂੰ ਸਮਾਂ ਦੇ ਦਿਓ। ਲਾਰੇ ਜੇ ਲਾਉਣ ਲੱਗ ਗਿਆ ਤੇ ਗੁਰੂ ਕਲਗੀਧਰ ਨੇ ਇਹਨੂੰ ਤਖਤ ਦਵਾਇਆ ਸੀ। ਜਦੋਂ ਲਾਰੇ ਜੇ ਲਾਏ, ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਲੈ ਫਿਰ ਤੂੰ ਏਦਾਂ ਕਰਦਾ, ਲਾਰੇ ਜੇ ਲਾਉਣਾ, ਤੈਨੂੰ ਤਖਤ ਉੱਪਰ ਬਹਾਇਆ। ਇਹ ਢਿੱਲੇ ਜੇ ਮਨ ਨਾਲ, ਕਿਉਂਕਿ ਜਿਹੜੇ ਰਾਜਨੀਤਿਕ ਬੰਦੇ ਹੁੰਦੇ ਹਨ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹ ਦੋਨਵੇਂ ਪਾਸੇ ਮੂੰਹ ਰੱਖਣਾ ਚਾਹੁੰਦੇ ਹਨ। ਤੇ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਲੈ ਫਿਰ ਸੁਣ ਬਹਾਦਰ ਸ਼ਾਹ, ਮੈਂ ਇੱਕੋ ਹੀ ਬੰਦਾ ਭੇਜਾਂਗਾ। ਆਖੋ ਸਤਨਾਮ। ਇੱਕੋ ਹੀ ਭੇਜਾਂਗਾ, ਮਾਧੋ ਦਾਸ ਬੈਰਾਗੀ, ਜੋ ਹਜੂਰ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਛਕ ਕੇ ਬੰਦਾ ਸਿੰਘ ਬਹਾਦਰ ਬਣਿਆ। ਤੇ ਬੰਦਾ ਸਿੰਘ ਬਹਾਦਰ ਪਿਆਰਿਓ ਆਇਆ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਚੱਲਿਆ ਤਾਂ ਹਜੂਰ ਨੇ ਪੰਜ ਤੀਰ ਦਿੱਤੇ। ਇਹ ਪੰਜਾਬ ਦੀ ਧਰਤੀ ਤੇ ਆਇਆ, ਗੁਰੂ ਕਲਗੀਧਰ ਦਾ ਥਾਪੜਾ ਮਿਲਿਆ। ਗੁਰੂ ਕਲਗੀਧਰ ਦੀ ਕਿਰਪਾ ਲਈ ਚੱਪੜ ਚਿੜੀ ਦੇ ਮੈਦਾਨ ਵਿੱਚ ਤੇਗ ਵਾਹੀ ਬਾਬਾ ਬੰਦਾ ਸਿੰਘ ਬਹਾਦਰ ਨੇ। ਤੇ ਪਰਤ ਕੇ ਗੁਰੂ ਦਾ ਇਤਿਹਾਸ ਅਜਿਹਾ ਹੈ ਸ਼ੁਰੂ ਹੋਇਆ ਸਿੱਖਾਂ ਦਾ ਕਿ ਰੌਜ ਦਾ ਕੰਮ ਹੋ ਗਿਆ। ਖਾਲਸਾ ਸੋ ਜੋ ਕਰੈ ਨਿਤ ਜੰਗ, ਖਾਲਸਾ ਸੋ ਜੋ ਚੜ੍ਹੈ ਤਰੰਗ। ਦੇਗ ਦੀ ਆਜ਼ਾਦੀ ਤੇ ਤੇਗ ਵਾਹੀ ਗੁਰਮੁਖੋ ਦੇਸ਼ ਆਜ਼ਾਦ ਹੋਇਆ। ਕਰਤਾਰ ਸਿੰਘ ਸਰਾਭਾ ਸ਼ਹੀਦ, ਭਗਤ ਸਿੰਘ ਸ਼ਹੀਦ, ਊਧਮ ਸਿੰਘ ਵਰਗਿਆਂ ਨੂੰ ਚੇਤੇ ਰੱਖੋ। ਹਰੀ ਸਿੰਘ ਨਲੂਏ ਵਰਗਿਆਂ ਨੇ ਤੇਗ ਵਾਹੀ ਕਾਬਲ ਕੰਧਾਰ ਵਿੱਚ। ਕਾਬਲ ਨੇ ਸਾਰੀ ਦੁਨੀਆ ਨੂੰ ਵਖਤ ਪਾਇਆ ਸੀ, ਪਰ ਕੇਵਲ ਇੱਕ ਹਰੀ ਸਿੰਘ ਨਲੂਏ ਜਰਨੈਲ ਸੀ ਜਿਨ੍ਹਾਂ ਨੇ, ਜਿਸ ਦੀ ਤੇਗ ਸਾਹਮਣੇ ਅੱਜ ਵੀ ਕਹਿੰਦੇ ਹਨ, ਬੱਚਾ ਚੁੱਪ ਸਾ ਹਰੀਏ ਰਾਗਲੇ। ਪਿਆਰਿਓ, ਜਦੋਂ ਕਿਸੇ ਮਾਪਿਆਂ ਨੇ ਡਰਾਉਣਾ ਹੁੰਦਾ ਨਾ ਬੱਚੇ ਨੂੰ, ਅੱਜ ਤਾਂ ਕਹਿ ਦਿੰਦੀਆਂ ਭਾਊ ਆ ਗਿਆ, ਭੂਤ ਆ ਗਿਆ। ਉਸ ਸਮੇਂ ਕਹਿੰਦੀਆਂ ਸੀ ਬੀਬੀਆਂ, ਹਰੀ ਸਿੰਘ ਨਲੂਆ ਆ ਗਿਆ। ਆਖੋ ਸਤਨਾਮ। ਚੁੱਪ ਕਰ ਜੋ, ਹਰੀ ਸਿੰਘ ਨਲੂਆ ਆ ਗਿਆ।
ਇਹਦੇ ਇੰਨੇ ਬਹਾਦਰ ਯੋਧੇ ਜਿਨ੍ਹਾਂ ਨੇ ਤੇਗ ਵਾਹੀ ਤੇ ਕਹਿੰਦੇ ਹਨ, ਬੇਟਾ ਚੁੱਪ ਕਰ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਏਗਾ। ਸਮਾਂ ਆਇਆ, ਭਾਵੇਂ ਕਿ ਅਸੀਂ ਲੋਕ ਭੁੱਲ ਗਏ ਹਾਂ, ਪਰ ਇਤਿਹਾਸ ਪਿਆਰਿਓ ਸਿੱਖਾਂ ਦਾ ਸਮੇਂ-ਸਮੇਂ ਤੇ ਸਿੱਖਾਂ ਨੇ ਤੇਗ ਵਾਹੀ, ਪਰ ਇਤਿਹਾਸ ਕਦੀ ਨਹੀਂ ਭੁੱਲੇਗਾ। 84 ਵਿੱਚ ਵੀ ਤੇਗ ਵਾਹੀ, ਇੱਕ ਤਰੀਕਾ ਸੀ ਵੱਖਰਾ ਕਿ ਤੇਗ ਵਾਹੀ ਕਿਸ ਤਰੀਕੇ ਨਾਲ। ਸਮਾਂ ਲੰਘਿਆ, 31 ਅਕਤੂਬਰ ਨੂੰ ਵੀ ਸਿੱਖਾਂ ਨੇ ਤੇਗ ਵਾਹੀ। ਆਖੋ ਸਤਨਾਮ। ਜੋ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹਿਆ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਨੇ, ਪਰ ਇੱਕ ਤਰੀਕਾ ਵੱਖਰਾ, ਪੱਗ ਤੇਰੀ ਕੀ ਜਹਾਂਗੀਰ ਦੀ। ਉਸ ਵੇਲੇ ਜਹਾਂਗੀਰ ਦਿੱਲੀ ਵਿੱਚ ਸੀ ਤੇ 84 ਵਿੱਚ ਉਸ ਸਮੇਂ ਦਾ ਹਾਕਮ ਸੀ ਕਿ ਦਿੱਲੀ ਦੀ ਕਮਾਈ ਉਹਨਾਂ ਨੇ ਅੱਜ ਤੇਗ ਦੀ ਥਾਂ ਤੇ ਫੜਿਆ ਸ਼ਸਤਰੀਏ। ਅੱਜ ਉਸ ਤੇਗ ਫੜੀ ਤੇ ਹਰਮੰਦਰ ਸਾਹਿਬ ਵਿੱਚ ਦੇਖਿਆ ਕਿ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ ਹੈ ਤੇ ਕਹਿਣ ਲੱਗੇ, 31 ਅਕਤੂਬਰ ਦਾ ਦਿਨ ਆਇਆ, ਹਰਮੰਦਰ ਸਾਹਿਬ ਵਿੱਚ ਗੁਰੂ ਰਾਮਦਾਸ ਸਾਹਿਬ ਦਾ ਹੁਕਮਨਾਮਾ ਹੋਇਆ। ਕੀ ਹੁਕਮਨਾਮਾ ਆਇਆ? ਸੋਰਠ ਮਹੱਲਾ ਤੀਜਾ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ, ਧੁਰ ਤੂੰ ਰੱਖਦਾ ਆਇਆ, ਪ੍ਰਹਲਾਦ ਜਨ ਤੁਧ ਰਾਖ ਲਏ ਹਰ ਜੀਓ, ਹਰਨਾਕਸ ਮਾਰ ਪਚਾਇਆ। ਇਹ ਹੁਕਮਨਾਮਾ ਆਇਆ। ਉਹ ਹਰ ਸਮੇਂ ਭਗਤਾਂ ਦੀ ਪੈਜ ਰੱਖਦਾ ਹੈ, ਉਹ ਰੱਖਦਾ ਆਇਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ।
ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ।
ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ।
ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ।
ਜਦੋਂ ਜਦੋਂ ਵੀ ਸਮੇਂ ਤੇ ਲੋੜ ਪਈ, ਉਹ ਵਾਹਿਗੁਰੂ ਪਰਮੇਸ਼ਰ ਨੇ ਭਗਤਾਂ ਦੀ ਪੈਜ ਰੱਖੀ।
ਆਪਣੇ ਪਿਆਰਿਆਂ ਦੀ ਲਾਜ ਰੱਖੀ ਪਿਆਰਿਓ, ਅੱਜ ਵੀ ਰੱਖਦਾ ਹੈ ਉਹ। ਉਹ ਤਾਂ ਧੁਰ ਤੋਂ ਰੱਖਦਾ ਆਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਅੱਜ ਵੀ ਰੱਖਦਾ ਹੈ, ਪਰ ਬਣੇ ਕੋਈ ਗੁਰੂ ਦਾ ਪਿਆਰਾ, ਬਣੇ ਕੋਈ ਉਹਨਾਂ ਦਾ ਭਗਤ। ਤੇ ਪਿਆਰਿਓ, ਅਸੀਂ ਵੀ ਗੁਰੂ ਦੀ ਸ਼ਰਨ ਲਈਏ, ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪੌਲ ਲਈਏ, ਕਲਗੀਧਰ ਦੇ ਧੀਆਂ ਪੁੱਤ ਬਣੀਏ। ਅੱਜ ਵੀ ਪਿਆਰਿਓ ਸਮੇਂ ਦੀ ਮੰਗ ਹੈ, ਸਮੇਂ ਦੀ ਲੋੜ ਹੈ, ਨਸ਼ੇ ਵਿਸ਼ਿਆਂ ਦਾ ਤਿਆਗ ਕਰੀਏ, ਆਪਣੀ ਜ਼ਿੰਦਗੀ ਵਿੱਚ ਸੋਹਣਾ ਜੀਵਨ ਬਣਾਈਏ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਓ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ
ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ
ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ
ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ
ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ
ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ
ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ
ਘਾਲ।
ਨਾਨਕ ਤੇ ਮੁਖ ਉਜਲੇ, ਕੇ।